ਦੀ ਪਵਿੱਤਰ ਧਰਤੀ ਤੋਂ ਮੈਦਾਨ ਦੇ ਵਿੱਚ ਉਤਾਰਿਆ ਤੇ ਅੱਜ ਸਭ ਤੋਂ ਪਹਿਲਾਂ ਤੁਸੀਂ ਨਤਮਸਤਕ ਹੋਏ ਆ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਔਰ ਬਾਬਾ ਫਰੀਦ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਉਸ ਤੋਂ ਬਾਅਦ ਮੈਂ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਦਾਸ ਤੇ ਇਹ ਅਹਿਮ ਜ਼ਿੰਮੇਵਾਰੀ ਫਰੀਦਕੋਟ ਲੋਕ ਸਭਾ ਹਲਕੇ ਵਾਸਤੇ ਪਾਈ ਹੈ, ਔਰ ਸਾਰੇ ਹੀ ਉਹਨਾਂ ਚਾਹਣ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ, ਹੇਠਲੇ ਲੈਵਲ ਤੋਂ ਪਾਰਟੀ ਦੇ ਹੋਏ ਸਰਵੇ ਦੇ ਵਿੱਚ ਅਹਿਮ ਰੋਲ।
ਕੀ ਸਰ ਵਿਜ਼ਨ ਕੀ ਹੈ, ਕਿਹੜੇ ਕਿਹੜੇ ਮੁੱਦੇ, ਕਿਉਂਕਿ 2 ਦਿਨ ਹੋ ਗਏ ਤੁਹਾਨੂੰ ਮੈਦਾਨ ਦੇ ਵਿੱਚ ਉਤਾਰੇ ਨੂੰ, ਸੋਚਿਆ ਹੋਣਾ ਕੀ ਕੀ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਦੇਖੋ, ਹੁਣ ਇਸ ਸਮੇਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬੜੀ ਡਾਵਾਂਡੋਲ ਹੈ ਔਰ ਹਰ ਵਰਗ, ਵਪਾਰੀ, ਦੁਕਾਨਦਾਰ, ਹਰ ਵਰਗ ਲਗਭਗ ਉਹ ਦੁਖੀ ਹੋ ਚੁੱਕਿਆ। ਦਿਨੇ ਹੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲਾਅ ਐਂਡ ਆਰਡਰ ਬਿਲਕੁਲ ਹਾਸ਼ੀਏ ਤੇ। ਸਾਡੀ ਪਹਿਲੀ ਜਿਹੜੀ ਹੈ ਉਹ ਤਰਜੀਹ ਇਸ ਗੱਲ ਤੇ ਹੋਏਗੀ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦੇ ਕਰਕੇ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਵਚਨਬੱਧ ਹੋ ਉਹਦੇ ਤੇ ਕੰਮ ਕਰੀਏ।
ਤੁਹਾਨੂੰ ਕੀ ਲੱਗਦਾ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਇਲੈਕਸ਼ਨ ਲੜ ਰਹੇ? ਵਿਰੋਧੀ ਕਹਿ ਰਹੇ ਕਿ ਉਹ ਡਰ ਕੇ ਭੱਜ ਰਹੇ ਨੇ।
ਇਹ ਇਹਨਾਂ ਦਾ ਇਹ ਸਵਾਲ ਇਹਨਾਂ ਦੇ ਜਵਾਬ ਦੇਣ ਵਾਲੇ ਨੇ।
ਰਾਜ
ਰਾਜਿੰਦਰ ਜੀ, ਇਸ ਤੋਂ ਪਹਿਲਾਂ ਦੋਵਾਂ ਸਰਕਾਰਾਂ, ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ ਜਾਂ ਕਾਂਗਰਸ ਦੀ ਹੋਵੇ, ਬੇਅਦਬੀ ਮਾਮਲਿਆਂ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਘੇਰਦੀ ਨਜ਼ਰ ਆਈ ਸੀ। ਇਸੇ ਮੁੱਦੇ ਨੂੰ ਲੈ ਕੇ ਦੋਵੇਂ ਸਰਕਾਰਾਂ ਵੀ ਬਣੀਆਂ ਸੀ। ਕੀ ਲੱਗਦਾ ਕਿ ਇਸ ਮੁੱਦੇ ਨੂੰ ਇਹ ਦੁਬਾਰਾ ਫਿਰ ਦੁਬਾਰਾ ਇਸ਼ੂ ਬਣਾ ਕੇ ਇਸ ਵੋਟਾਂ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਬਦਨਾਮ ਕਰ ਸਕਦੇ?
ਦੇਖੋ, ਲੋਕਾਂ ਨੂੰ ਸੱਚ ਸਾਹਮਣੇ ਆ ਚੁੱਕਿਆ, ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਹ ਦੋਨੋਂ ਪਾਰਟੀਆਂ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਸੀ। ਇਹਨਾਂ ਨੇ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਨਾ ਬਣੇ, ਇਸ ਕਰਕੇ ਇਹ ਇੱਕ ਨਾਟਕ ਰਚਿਆ ਸੀ। ਲੋਕਾਂ ਦੇ ਸੱਚ ਸਾਹਮਣੇ ਆ ਚੁੱਕਿਆ। ਸ੍ਰੋਮਣੀ ਅਕਾਲੀ ਦਲ ਬਿਲਕੁਲ ਸਾਫ਼ ਔਰ ਕਲੀਅਰ ਹੈ, ਜਿਨ੍ਹਾਂ ਦੇ ਖੁਦ ਘਰ ਦੇ ਵਿੱਚ, ਮਾਨਯੋਗ ਪ੍ਰਧਾਨ ਸਾਹਿਬ ਦੇ ਘਰ ਦੇ ਵਿੱਚ 24 ਘੰਟੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ, ਉਹ ਕਿਵੇਂ ਅਜਿਹੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਗੱਲ ਦੇ ਵਿੱਚ ਆ।
ਸਰ, ਸ਼੍ਰੋਮਣੀ
ਮੈਂ ਕੱਲ ਦਾ ਜਵਾਬ ਇਹਨਾਂ ਨੇ ਸਵਾਲ ਪੁੱਛਿਆ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਲੈਕਸ਼ਨ ਨਹੀਂ ਲੜ ਰਿਹਾ, ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਇਲੈਕਸ਼ਨ ਨਹੀਂ ਲੜ ਰਿਹਾ, ਭਗਵੰਤ ਮਾਨ ਇਲੈਕਸ਼ਨ ਨਹੀਂ ਲੜ ਰਿਹਾ। ਤੁਸੀਂ ਉਹਨਾਂ ਨੂੰ ਤਾਂ ਇਹ ਸਵਾਲ ਕੀਤੇ ਨਹੀਂ ਯਾਰ ਇੱਥੇ ਆਏ ਹੋ। ਇਹ ਸਾਡੀ ਪਾਰਟੀ ਦਾ ਫੈਸਲਾ ਹੈ, ਪ੍ਰਧਾਨ ਦਾ ਫੈਸਲਾ ਹੈ, ਕੋਰ ਕਮੇਟੀ ਦਾ ਫੈਸਲਾ, ਕੌਣ
ਚਲੋ ਤਾਂ ਕੁਐਸਚਨ ਹੈ, ਕੁਐਸਚਨ ਕੀਤੇ ਆਪਾਂ, ਤੁਹਾਡੀ ਮਰਜ਼ੀ।
ਰਾਜਵਿੰਦਰ ਜੀ, ਲੋਕਾਂ ਦੀ ਜ਼ਿਆਦਾ ਡਿਮਾਂਡ ਇਹ ਸੀਗੀ ਕਿ ਹਲਕੇ ਦਾ ਜਿਹੜਾ ਕੈਂਡੀਡੇਟ ਸਾਡੇ ਸਾਹਮਣੇ ਆਵੇ, ਤਾਂ ਸ੍ਰੋਮਣੀ ਅਕਾਲੀ ਦਲ ਨੇ ਇਹ ਪਹਿਲ ਕਰਤੀ ਹੈ, ਹਲਕੇ ਦੇ ਕੈਂਡੀਡੇਟ ਲਿਆਂਦੇ।
ਇਹ ਵੱਡੀ ਗੱਲ।
ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਗਰਾਊਂਡ ਲੈਵਲ ਤੇ ਇੱਕ ਸਰਵੇ ਕਰਵਾਇਆ। ਉਸ ਸਰਵੇ ਦੇ ਵਿੱਚ ਉਹਨਾਂ ਨੇ ਉਹਨਾਂ ਉਮੀਦਵਾਰਾਂ ਨੂੰ ਹੀ ਤਰਜੀਹ ਦਿੱਤੀ ਜਿਨ੍ਹਾਂ ਦਾ ਲੋਕਾਂ ਦੇ ਵਿੱਚ ਲੋਕ ਜਿਨ੍ਹਾਂ ਨੂੰ ਚਾਹੁੰਦੇ। ਸੋ ਮੈਂ ਧੰਨਵਾਦੀ ਹਾਂ ਸਾਰੇ ਹੀ ਫਰੀਦਕੋਟ ਲੋਕ ਸਭਾ ਦੇ ਸਮੂਹ ਵੋਟਰਾਂ ਦਾ, ਸਮੂਹ ਵਰਕਰਾਂ ਦਾ, ਜਿਨ੍ਹਾਂ ਨੇ ਦਾਸ ਦਾ ਨਾਮ ਲਿਆ ਔਰ ਮੇਰੇ ਤੇ ਅਹਿਮ ਜ਼ਿੰਮੇਵਾਰੀ।
ਬੀਜੇਪੀ ਦਾ ਮੁੱਖ ਮੁਕਾਬਲਾ ਕਿਸ ਪਾਰਟੀ ਨਾਲ ਹੋਏਗਾ?
ਬੀਜੇਪੀ ਦਾ ਮੁੱਖ ਮੁਕਾਬਲਾ ਤਾਂ ਮੈਂ
ਤੁਹਾਡੇ ਨਾਲ ਆ ਜਾਂ ਉਹਨਾਂ ਦਾ?
ਮੈਂ ਇਹ ਉਹਨਾਂ ਦਾ ਮੈਂ ਕਿ ਰੋਮਾਣਾ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦਾ ਨੋਟਾਂ ਦੇ ਨਾਲ ਮੁਕਾਬਲਾ ਉਹਨਾਂ ਦਾ ਹੋਏਗਾ, ਪਰ ਅਸੀਂ ਇੱਕ ਗੱਲੋਂ ਕਲੀਅਰ ਹੈ ਕਿ ਸਾਡਾ ਵਿਜ਼ਨ ਬੜਾ ਸਾਫ਼ ਹੈ ਪੰਜਾਬ ਦਾ।
ਨੋਟਾਂ ਨਾਲ।
ਅਸੀਂ ਝੂਠ, ਫਰੇਬ, ਡਰਾਮੇ ਦੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਇਹ ਸਾਡਾ ਆਪਣਾ ਘਰ ਹੈ ਪੰਜਾਬ, ਇੱਥੋਂ ਦਾ ਬਾਸ਼ਿੰਦਾ ਬੜਾ। ਅਸੀਂ ਕਲੀਅਰ ਹਾਰਟ ਹੋ ਕੇ ਇਹਨਾਂ ਦੀ ਸੇਵਾ ਕਰਾਂਗੇ, ਕਿਉਂਕਿ ਸਾਡਾ ਨੈਤਿਕ ਫਰਜ਼ ਬਣਦਾ।
ਤੁਸੀਂ ਅੱਜ ਬਾਬਾ ਫਰੀਦ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਆਪਦੀ ਕੰਪੇਨਿੰਗ ਜਿਹੜੀ ਸ਼ੁਰੂ ਕੀਤੀ ਹੈ, ਪਿੰਡਾਂ ਵਿੱਚ ਕਿੱਦਾਂ ਜਾਓਗੇ ਔਰ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਅਗਲਾ ਰਣਨੀਤੀ ਰਹੇਗੀ ਚੋਣ ਪ੍ਰਚਾਰ ਦੀ?
ਮਾਨਯੋਗ ਹਲਕਾ ਇੰਚਾਰਜ ਸਾਹਿਬਾਨ ਸਾਰੇ ਬੈਠੇ ਹੈ, ਉਹ ਬਹੁਤ ਸੁਲਝੇ ਹੋਏ ਨੇ। ਪਹਿਲਾਂ ਹੀ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ, ਬੜੀ ਮਿਹਨਤ ਕਰ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਲਈ ਅੱਜ ਦੇ ਨਹੀਂ, ਕਈ ਸਾਲਾਂ ਤੋਂ ਇਹ ਮਿਹਨਤ ਕਰ ਰਹੇ।
ਰਾਜਵਿੰਦਰ ਜੀ, ਜਿਹੜਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਬਾਹਰ ਗੱਠਜੋੜ ਆ ਪੰਜਾਬ ਤੇ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਪੰਜਾਬ ਤੋਂ ਬਾਹਰ ਗੱਠਜੋੜ ਕੀਤਾ ਹੋਇਆ ਉਹਨਾਂ ਨੇ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਗੱਠਜੋੜ ਨਹੀਂ ਕੀਤਾ ਹੈਗਾ, ਇਸ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ?
ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਗੱਠਜੋੜ ਨਹੀਂ?
ਕਹਿ ਰਹੇ ਨੇ।
ਉਹਨਾਂ ਦਾ ਗੱਠਜੋੜ ਹੈ।
ਰਾਜਵਿੰਦਰ ਜੀ, ਹਜੇ ਕਾਂਗਰਸ ਨੇ ਆਪਦਾ ਕੈਂਡੀਡੇਟ ਨਹੀਂ ਉਤਾਰਿਆ, ਅਕਾਲੀ ਦਲ ਨੇ ਉਤਾਰਤਾ ਹੈ ਤੇ ਲੋਕ ਅਜੇ ਕਹਿੰਦੇ ਸੀ ਜੇਕਰ ਕਾਂਗਰਸ ਤੇ ਅਕਾਲੀ ਦਲ ਆਪਦੇ ਉਮੀਦਵਾਰ ਲਿਆਉਣਗੇ ਫੇਰ ਪਤਾ ਲੱਗੂਗਾ ਵੀ ਕਿਹਦੀ ਟੱਕਰ ਕਿਹਦੇ ਨਾਲ ਹੁੰਦੀ ਹੈ। ਅਕਾਲੀ ਦਲ ਕੀ ਮੰਨਦਾ ਟੱਕਰ ਕਿਹਦੇ ਨਾਲ ਹੋਊਗੀ?
ਦੇਖੋ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਗਰਾਊਂਡ ਲੈਵਲ ਤੇ ਸਾਨੂੰ ਜਦੋਂ ਵੀ ਕੋਈ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਉਂਦੇ ਹਾਂ ਔਰ ਓਟ ਆਸਰੇ ਨਾਲ ਨਿਭਾਉਂਦੇ ਹਾਂ। ਇਹ ਕੋਈ ਜਿਹੜੀਆਂ ਇਹ ਗੱਲਾਂ ਕਰਦੇ ਨੇ, ਮੈਂ ਉਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਕਿਉਂਕਿ ਅਸੀਂ ਕਿਸੇ ਦੀ ਨਿੰਦਿਆ ਕਰਨ ਨਾਲੋਂ ਅਸੀਂ ਆਪਣਾ ਵਿਜ਼ਨ ਅਸੀਂ ਦੇਖਣਾ ਚਾਹੁੰਦੇ ਹਾਂ, ਅਸੀਂ ਕੀ ਕਰਨਾ। ਸਾਡਾ ਵਿਜ਼ਨ ਮੈਂ ਪਹਿਲਾਂ ਵੀ ਦੱਸ ਚੁੱਕਿਆ, ਬੜਾ ਕਲੀਅਰ ਹੈ। ਪੰਜਾਬ ਵਾਸਤੇ ਅਸੀਂ ਬਿਲਕੁਲ ਇਮਾਨਦਾਰੀ ਨਾਲ ਸੁਹਿਰਦ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਬਹੁਤ ਬਹੁਤ ਸੰਜੀਦਗੀ ਦੇ ਨਾਲ ਉਹਨਾਂ ਦਾ ਪੰਜਾਬ ਵਾਸਤੇ।
ਮੁੱਖ ਮੰਤਰੀ ਪੰਜਾਬ ਇਹ ਕਹਿ ਰਹੇ ਆ ਕਿ 13 ਨਹੀਂ 14 ਦੀਆਂ 14 ਲਵਾਂਗੇ। ਕੱਲ ਮੈਂ ਅਨਮੋਲ ਨਾਲ ਗੱਲ ਕੀਤੀ ਸੀ, ਉਹਦੀ 14 ਨਹੀਂ ਤਾਂ 13 ਸਾਡੀਆਂ ਪੱਕੀਆਂ ਹੈ। ਅਕਾਲੀ ਦਲ ਕੀ ਕਹਿਣਾ ਚਾਹੁੰਦਾ?
ਇਹਦਾ ਤਾਂ ਤੁਸੀਂ ਨਤੀਜਾ ਸੰਦੂਕ ਦੇ ਵਿੱਚ ਹੀ ਪਹਿਲਾਂ ਦੇਖ ਚੁੱਕੇ ਹੋ। ਖੁਦ ਉਹਨਾਂ ਦਾ ਆਪਣਾ ਜ਼ਿਲ੍ਹਾ, ਆਪਣਾ ਹਲਕਾ ਹੈ, ਉੱਥੇ ਉਹਨਾਂ ਨੂੰ ਉਹ ਸਾਥ ਨਹੀਂ ਮਿਲਿਆ ਤੇ ਬਾਕੀ ਦੀਆਂ ਗੱਲਾਂ ਤਾਂ ਬਾਅਦ।
ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਕੀ
ਬਿਲਕੁਲ, ਅਸੀਂ ਕਿਸਾਨਾਂ ਦੇ ਨਾਲ ਹਾਂ। ਸ਼ੁਰੂ ਤੋਂ ਅਕਾਲੀ ਦਲ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਜਿੰਨਾ ਉਹਨਾਂ ਨੇ ਕਿਸਾਨਾਂ ਦੇ ਹਿੱਤ ਵਾਸਤੇ ਕੀਤਾ, ਮੈਂ ਸਮਝਦਾ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ। ਜਦੋਂ ਇਹ ਕਿਸਾਨਾਂ ਦੀ ਗੱਲ ਆਉਂਦੀ ਹੈ ਤੇ ਅਸੀਂ ਸਮਝਦੇ ਹਾਂ ਉਹ ਅਕਾਲੀ ਦਲ ਦੀ ਗੱਲ ਹੈ, ਪਾਰਟੀ ਦੀ ਗੱਲ ਹੈ। ਸੋ ਇਸੇ ਲਈ ਤੁਸੀਂ ਸਭ ਸਿਆਣੇ ਹੋ, ਤੁਸੀਂ ਜਾਣਦੇ ਹੋ ਕਿ ਬੀਜੇਪੀ ਦੇ ਨਾਲ ਸਾਫ਼ ਹੀ ਇਸ ਗੱਲ ਤੇ ਸਾਡਾ ਬਿਲਕੁਲ ਉਹਨਾਂ ਨਾਲ ਸਮਝੌਤਾ ਰੱਦ ਹੋਇਆ ਕਿ ਅਸੀਂ ਕਿਸਾਨੀ ਨੂੰ, ਅਸੀਂ ਬੰਦੀ ਸਿੰਘਾਂ ਬਾਰੇ ਅਸੀਂ ਬਿਲਕੁਲ ਸੁਹਿਰਦ ਹਾਂ, ਸੰਜੀਦਾ, ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਉਹ ਪਹਿਲ ਦੇ
ਰਾਜਿੰਦਰ ਜੀ, ਭਾਜਪਾ ਨੇ ਤੇ ਆਮ ਆਦਮੀ ਪਾਰਟੀ ਨੇ ਕਲਾਕਾਰਾਂ ਤੇ ਦਾਅ ਖੇਡਿਆ ਔਰ ਤੁਸੀਂ ਪੋਲੀਟੀਕਲ ਬੈਕਗ੍ਰਾਉਂਡ, ਪਰਿਵਾਰਕ ਖੇਤਰ ਜਿਹੜਾ ਤੁਹਾਡਾ ਪੋਲੀਟੀਕਲ ਹੈ, ਤੁਸੀਂ ਕੀ ਦੇਖਦੇ ਹੋ ਕਿ ਚੋਣਾਂ ਵਿੱਚ ਟੱਕਰ ਕਿਸ ਤਰ੍ਹਾਂ ਦੀ ਰਹੇਗੀ?
ਦੇਖੋ, ਲੋਕ ਬਹੁਤ ਸਿਆਣੇ ਨੇ। ਲੋਕਾਂ ਨੇ ਪਹਿਲਾਂ ਬਹੁਤ ਸਾਰੇ ਕਲਾਕਾਰ ਆਲਰੇਡੀ ਦੇਖ ਲਏ ਆ, ਉਹਨਾਂ ਨੂੰ ਸਮਾਂ ਵੀ ਦੇ ਕੇ ਦੇਖ ਲਿਆ, ਉਹਨਾਂ ਨੂੰ ਉਹਨਾਂ ਨੇ ਮੰਤਰੀ ਵੀ ਬਣਾ ਕੇ ਦੇਖ ਲਿਆ, ਮੈਂਬਰ ਪਾਰਲੀਮੈਂਟ ਵੀ ਬਣਾ ਕੇ ਦੇਖ ਲਿਆ। ਉਹਨਾਂ ਨੂੰ ਪਤਾ ਕਿ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਬਾਅਦ ਵਿੱਚ ਇੱਥੇ ਕੋਈ ਨਹੀਂ ਵੜਦਾ। ਅਸੀਂ ਆਪਣੇ ਇਲਾਕੇ ਦੇ ਬੰਦੇ ਆ, ਇਲਾਕੇ 'ਚ ਹੀ ਪੈਦਾ ਹੋਏ ਆ ਔਰ ਸ਼ੁਰੂ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਹਾਂ। ਗਰਾਊਂਡ ਲੈਵਲ ਤੇ ਸਾਨੂੰ ਗੁੜ੍ਹਤੀ ਇਸ ਚੀਜ਼ ਦੀ ਮਿਲੀ ਹੈ ਕਿ ਅਸੀਂ ਆਪਣੇ ਪਰਿਵਾਰਾਂ ਵਾਂਗੂ ਅਸੀਂ ਆਪਣੇ ਹਲਕਿਆਂ ਨੂੰ ਰੱਖਣਾ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਤੇ ਸ਼ਰੀਕ ਹੋਣਾ ਤੇ ਉਹ ਅਸੀਂ ਹੁੰਦੇ।
ਜੇਕਰ ਜਿੱਤ ਜਾਂਦੇ ਹੋ, ਸਭ ਤੋਂ ਪਹਿਲਾਂ ਕੰਮ